ਜੇ ਕੇ ਲక్ష్ਮੀ ਸੀਮਿੰਟ ਵੱਲੋਂ ਹਰ ਸਾਲ 20 ਜੂਨ ਨੂੰ ਸ਼੍ਰੀ ਹਰੀਪਤ ਸਿੰਘ ਆਰਿਆ ਜੀ ਜੋ ਚੇਅਰਮੈਨ ਸਿਗੇ ਜੇ ਕੇ ਲక్ష్ਮੀ ਸੀਮਿੰਟ ਦੇ ਉਹਨਾਂ ਦੇ ਜਨਮ ਦਿਨ ਦੇ ਉੱਤੇ ਜੇ ਕੇ ਲక్ష్ਮੀ ਸੀਮਿੰਟ ਲਿਮਟਿਡ ਪੂਰੇ ਇੰਡੀਆ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚ ਫੰਡਾਂ ਦਾ ਯੋਜਨ ਕਰਦੀ ਹੈ ਦੇਸ਼ ਦੇ ਜਿੱਥੇ-ਜਿੱਥੇ ਜੇ ਕੇ ਲక్ష్ਮੀ ਸੀਮਿੰਟ ਦੇ ਦਫ਼ਤਰ ਨੇ ਜਿੱਥੇ-ਜਿੱਥੇ ਇਹ ਆਪਣਾ ਬਿਜ਼ਨਸ ਕਰਦੀ ਹੈ ਉੱਥੇ-ਉੱਥੇ ਆਪਾਂ ਖੂਨਦਾਨ ਦਾ ਯੋਜਨ ਕਰਦੇ ਆਂ ਜਿਵੇਂ ਅਸੀਂ ਜਾਣਦੇ ਆਂ ਖੂਨਦਾਨ ਮਹਾਦਾਨ ਇੱਕ ਬੋਤਲ ਜੇ ਆਪਾਂ ਖੂਨ ਦੀ ਦਾਨ ਕਰਦੇ ਆਂ ਉਹ ਤਿੰਨ ਜ਼ਿੰਦਗੀਆਂ ਬਚਾਉਂਦੀ ਹੈ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਆਪਾਂ ਬਠਿੰਡਾ ਦੇ ਵਿੱਚ ਸਾਡੇ ਜੇਕੇ ਲక్ష్ਮੀ ਸੀਮਨ ਲਿਮਟਿਡ ਰਿਜਨਲ ਆਫਿਸ ਦੇ ਵਿੱਚ ਇਹ ਕੇ ਯੋਜਨ ਕੀਤਾ ਤੇ ਸਾਨੂੰ ਬਹੁਤ ਸਹਿਯੋਗ ਦਿੱਤਾ ਯੂਨਾਈਟਿਡ ਵੈਲਫੇਅਰ ਸੁਸਾਇਟੀ ਰੈੱਡ ਕਰਾਸ ਸੁਸਾਇਟੀ ਨੇ ਉਹਨਾਂ ਦੇ ਮਦਦ ਦੇ ਨਾਲ ਆਪਾਂ ਇਹ ਪੂਰਾ ਆਯੋਜਨ ਕਰ ਪਾਏ ਤੇ ਬਹੁਤ ਅੱਛਾ ਹੰਗਾਰਾ ਮਿਲਿਆ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਾਂ ਇਹ ਕਰ ਰਹੇ ਹਾਂ ਅਗਲੇ ਵਿਜਨ ਦਾ ਦੇਣ ਦੇ ਸੁਭਾਅ ਨਾਲ ਸਾਨੂੰ ਜੋ ਲੱਗ ਰਿਹਾ ਨੇ 50 ਤੋਂ ਉੱਪਰ ਯੂਨਿਟ ਇਹਦੇ ਵਿੱਚ ਮੈਨੂੰ ਡੋਨੇਟ ਰਜਿਸਟਰ ਕਰਨਾ ਚਾਹੁੰਦੇ ਕਈ ਵੱਡੀ ਲੋਕਾਂ ਦਾ ਡਰਦੇ ਨੇ ਬਲੱਡ ਦੇ ਉਨਾਂ ਨੂੰ ਲੱਗਦਾ ਸੀ 66 ਕੰਪੂਰੀ ਨਾ ਤਾਂ। ਨਹੀਂ ਦੇਖੋ ਇਹਦੇ ਵਿੱਚ ਇਹ ਮੈਡੀਕਲ ਰਿਸਰਚ ਵੀ ਹੋਈ ਹੈ ਜਿਹੜਾ ਬਲੱਡ ਡੋਨੇਸ਼ਨ ਨਾਲ ਹੈਲਥ ਦੇ ਬੈਨੀਫਿਟਸ ਵੀ ਨੇ। ਠੀਕ ਹੈ 1-2 ਘੰਟੇ ਤੁਹਾਨੂੰ ਥੋੜੀ ਰੈਸਟ ਦੀ ਲੋੜ ਹੈ। ਲੇਕਿਨ ਜਿਵੇਂ ਤੁਸੀਂ ਰਿਸਰਚ ਦੇਖੋ ਉਹਦੇ ਵਿੱਚ ਕੁਝ ਕਾਰਡੀਓ ਦੇ ਹੈਲਥ ਬੈਨੀਫਿਟ ਨੇ। ਕਿਉਂਕਿ ਜਿਹੜਾ ਕਈ ਵਾਰ ਕੀ ਹੁੰਦਾ ਬਲੱਡ ਜੇ ਆਪਾਂ ਨਹੀਂ ਡੋਨੇਟ ਕਰਦੇ ਉਹਦਾ ਆਇਰਨ ਕੰਟੈਂਟ ਵਧ ਜਾਂਦਾ ਜਾਂ ਉਹਦੀ ਜਿਹੜੀ ਥਿਕਨੈਸ ਵੱਧਦੀ ਹੈ ਜੇ ਆਪਾਂ ਡੋਨੇਟ ਕਰਦੇ ਆ ਤੇ ਉਹਦੇ ਹੈਲਥ ਦੇ ਬੈਨੀਫਿਟ ਵੀ ਨੇ। ਕੋਝ ਲੋਕ ਆ ਜਿਹੜੇ ਲੜਾਈਆਂ ਝਗੜੇ ਕਰਕੇ ਖੂਨ ਡੋਲ੍ਹਦੇ ਆਏ ਜੀ ਸਰ ਤੇ ਇੱਕ ਵਾਰ ਸੇ ਇਧਰ ਆਪਾਂ ਜਿੰਦਗਾ ਬਚਾਉਣ ਵਾਸਤੇ ਆਏ ਕੀ ਕਹਿਣਾ ਚਾਹੁੰਦੇ ਨਹੀਂ ਬਿਲਕੁਲ ਜੀ ਦੇਖੋ ਜਿਹੜੀ ਸਭ ਤੋਂ ਜਿਹੜਾ ਇੱਕ ਇਹ ਮਹਾਵਾਕ ਹੈ ਗੁਰਬਾਣੀ ਚ ਵੀ ਹੈ ਨਰ নারায়ণ ਦਾ ਰੂਪ ਹੈ ਤੇ ਜੇ ਇਨਸਾਨੀਅਤ ਦੇ ਨਾਮ ਤੇ ਉੱਤੇ ਕਿਉਂਕਿ ਜਿਹੜਾ ਸਿਰ ਬਲੱਡ ਹੈ ਨਾ ਜੀ ਇਹਦਾ ਕੋਈ ਸਬਸਟੀਟਿਊਟ ਨਹੀਂ ਹੈ ਤੁਸੀਂ ਬਾਕੀ ਚੀਜ਼ ਨੂੰ ਪੈਦਾ ਕਰ ਸਕਦੇ ਹੋ ਇਹ ਪਰਮਾਤਮਾ ਦਾ ਅਜੇ ਤੱਕ ਇਹਦਾ ਕੋਈ ਸਬਸਟੀਟਿਊਟ ਨਹੀਂ ਬਣਿਆ ਇਨਸਾਨ ਨਹੀਂ ਬਣਾ ਸਕਦਾ ਬਲੱਡ ਨੂੰ ਇਨਸਾਨ ਆਪਾਂ ਇੱਕ ਆਪਣਾ ਬਲੱਡ ਨੂੰ ਦਾਨ ਕਰਕੇ ਡੋਨੇਟ ਕਰਕੇ ਆਪਾਂ ਦੂਜੇ ਦੀ ਜ਼ਿੰਦਗੀ ਬਚਾ ਸਕਦੇ ਹਾਂ ਧੰਨਵਾਦ ਜੀ ਸਰ ਕੀ ਨਾਮ ਹੈ ਤੇ ਕੀ ਕੰਮ ਕਰਦੇ ਹੋ ਜੀ ਮੇਰਾ ਨਾਮ ਨਰੇਸ਼ ਪਠਾਨੀ ਹੈ ਤੇ ਮੈਂ ਰੈੱਡ ਕਰਸ ਸੋਸਾਇਟੀ ਦੇ ਵਿੱਚ ਬਤੌਰ ਫਰਸਟ ਏਡ ਟ੍ਰੇਨਰ ਕੰਮ ਕਰ ਰਿਹਾ ਹਾਂ ਤੇ ਅੱਜ ਅਸੀਂ ਇੱਥੇ ਅਗਨੇਸ਼ਾ ਬਸਤੀ ਦੇ ਵਿੱਚ ਜਿਹੜਾ ਜੇਕੇ ਲక్ష్ਮੀ ਇਸਮਿੰਟ ਦੇ ਜਿਹੜੇ ਫਾਊਂਡਰ ਹੋਏ ਨੇ ਲੇਟ ਸ਼੍ਰੀ ਹਰੀ ਸ਼ੰਕਰ ਸਿੰਘਾਨੀਆ ਜੀ ਉਹਨਾਂ ਦੇ 92 ਜਨਮ ਦਿਨ ਦੇ ਉੱਤੇ ਅੱਜ ਯੂਨਾਈਟਿਡ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਖੁੰਦਾਨ ਕੈਂਪ ਦਾ ਜੋ ਕੀਤਾ ਗਿਆ ਤੇ ਇਸ ਖੁੰਦਾਨ ਕੈਂਪ ਦਾ ਜਿਹੜਾ ਉਦਘਾਟਨ ਹੈ ਉਹ ਸਾਡੇ ਬਠਿੰਡਾ ਸ਼ਹਿਰੀ ਦੇ ਵਿਧਾਇਕ ਬਹੁਤ ਹੀ ਸਤਿਕਾਰਯੋਗ ਸਰਦਾਰ ਜਗਰੂਪ ਸਿੰਘ ਗਿੱਲ ਜੀ ਕਰਕੇ ਗਏ ਨੇ ਸਵੇਰ ਤੇ ਹੁਣ ਤੱਕ ਜਿਹਨੇ 25 ਦੇ ਕਰੀਬ ਲੋਕ ਜਿਹੜੇ ਨੇ ਉਹ ਖੁੰਦਾਨ ਕਰ ਚੁੱਕੇ ਨੇ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਵਰਲਡ ਬਲੱਡ ਡੋਨਰਸ ਡੇ ਹੈ 14 ਜੂਨ ਜਿਹੜਾ ਕਿ ਦੁਨੀਆ ਭਰ ਦੇ ਵਿੱਚ ਮਨਾਇਆ ਜਾਂਦਾ ਹੈ ਖੂਨਦਾਨੀਆਂ ਨੂੰ ਸਤਿਕਾਰ ਦੇਣ ਵਜੋਂ ਜਿਹੜਾ ਇਹ ਦਿਵਸ ਮਨਾਇਆ ਜਾਂਦਾ ਹੈ ਉਸ ਦੇ ਘੜੀ ਦੇ ਤਹਿਤ ਅੱਜ ਜਿਹੜਾ ਬਲੱਡ ਨੇਸ਼ਨ ਕੈਂਪ ਦੀ ਜਿਹੜੀ ਐਕਟੀਵਿਟੀਜ਼ ਕੀਤੀ ਗਈ ਹੈ ਉਹ ਅੱਜ ਇਹ ਕਿ ਲਕਸ਼ਮੀ ਸੀਮੈਂਟ ਵੱਲੋਂ ਕੀਤੀ ਗਈ ਹੈ ਜੇ ਕਿ ਲਕਸ਼ਮੀ ਸੀਮੈਂਟ ਜਿਹੜਾ ਹੈ ਆਪਣੀ ਕਮਿਊਨਿਟੀ ਦੇ ਵਿੱਚ ਭਾਈਚਾਰੇ ਦੇ ਵਿੱਚ ਖੂਨਦਾਨ ਕੈਂਪ ਜਿਹੜਾ ਲਗਾਉਣ ਦੇ ਵਿੱਚ ਮੋਰੀ ਰੋਲਾ ਦਾ ਕਰ ਰਿਹਾ ਹੈ ਜਿੱਥੇ ਜੇਕੇ ਲక్ష్ਮੀ ਸਿੰਘ ਤੋਂ ਲੋਕ ਹੁੰਦਾਂ ਕੈਂਪ ਲਾਈ ਜਾਂਦੇ ਤੇ ਯੂਨਾਈਟਿਡ ਵੈਲਫੇਅਰ ਸੁਸਾਇਟੀ ਨੇ ਵੀ ਇਲਾਕੇ ਦੇ ਲੋਕਾਂ ਦੇ ਖੂਨਦਾਨ ਲਈ ਜਿਹੜਾ ਡਾਗ ਨੂੰ ਦੂਰ ਕੀਤਾ ਤੇ ਮੈਕਸਿਮਮ ਕੰਟਰੀਬਿਊਸ਼ਨ ਜਿਹੜੀ ਹੈ ਉਹ ਯੂਨਾਈਟਿਡ ਵੈਲਫੇਅਰ ਸੁਸਾਇਟੀ ਦੀ ਰਹਿੰਦੀ ਹੈਗੀ ਤੇ ਅੱਜ ਰੈੱਡ ਕਰਾਸ ਸੁਸਾਇਟੀ ਵੱਲੋਂ ਮੈਂ ਇੱਥੇ ਖੂਨਦਾਨੀਆਂ ਨੂੰ ਉਤਸ਼ਾਹਿਤ ਕਰਨ ਵਾਸਤੇ ਜਿਹੜਾ ਮੈਂ ਸ਼ਾਮਲ ਹੋਇਆ ਤੇ ਇਹ ਮੂਵਮੈਂਟ ਜਿਹੜੀ ਹੈ ਖੂਨਦਾਨ ਦੇ ਇਹ ਲੱਖਾਂ ਜ਼ਿੰਦਗੀਆਂ ਬਚਾਉਣ ਦੇ ਵਿੱਚ ਮਦਦ ਕਰ ਸਕਦਾ। ਬਹੁਤ ਲੋਕ ਕਰਦੇ ਰਹਿੰਦੇ ਆ ਕਿ ਖੂਨਦਾਨ ਦੇ ਤੋਂ ਕੋਈ ਕਮ ਨਹੀਂ ਇਸੋਂ ਕੀ ਕਹਣਾ? ਨਹੀਂ ਬਿਲਕੁਲ ਵੀ ਨਹੀਂ ਜੀ ਇਹ ਪੁਰਾ ਉਨੇ ਸotrasੀ ਤੋਂ ਇਸ ਮੂਵਮੈਂਟ ਨਾਲ ਜੁੜਿਆ ਹੋਏਗਾ ਤੇ ਜਿਸ ਤਰ੍ਹਾਂ ਕਿ ਅੱਜ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਅੱਜ ਉਹਨਾਂ ਉਹਗੇ ਖੂਨਦਾਨੀਆਂ ਦਾ ਸਨਮਾਨ ਕੀਤਾ ਗਿਆ ਮੀਟਿੰਗ ਹਾਲ ਦੇ ਵਿੱਚ ਜਿਨ੍ਹਾਂ ਨੇ 100 ਤੋਂ ਵੱਧ ਵਾਰ ਖੂਨਦਾਨ ਕੀਤਾ ਹੈ ਤੇ ਉਹਨਾਂ ਲੋਕਾਂ ਦਾ ਵੀ ਇਹ ਕਹਿਣਾ ਹੈ ਕਿ ਅਸੀਂ ਜੇਕਰ ਅਸੀਂ 125 ਵਾਰ ਵੀ ਖੂਨਦਾਨ ਕਰ ਚੁੱਕੇ ਹਾਂ ਤੇ ਸਾਨੂੰ ਜਿਹੜਾ ਕੋਈ ਕਿਸੇ ਕਿਸਮ ਦੀ ਸ਼ੀਰਤ ਤੌਰ ਤੇ ਕਮਜ਼ੋਰੀ ਮਹਿਸੂਸ ਨਹੀਂ ਹੋਈ। ਜੇ ਖੂਨਦਾਨ ਕਰਨ ਨਾਲ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਆਉਂਦੀ ਹੋਵੇ ਤਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਡਾਕਟਰ ਜਿਹੜੇ ਨੇ ਉਹ ਸਾਡੇ ਹਿੱਤ ਵਾਸਤੇ ਕੰਮ ਕਰਦੇ ਨੇ ਉਹ ਕਦੇ ਵੀ ਇਸ ਤਰ੍ਹਾਂ ਦਾ ਕਦਮ ਨਹੀਂ ਚੁੱਕਦੇ ਕਿਉਂਕਿ ਖੂਨ ਜਿਹੜਾ ਕੋਈ ਵਿਅਕਤੀ 18 ਸਾਲ ਉਸ ਦੀ ਘੱਟੋ ਘਾਟ ਉਮਰ ਹੋਣੀ ਚਾਹੀਦੀ ਹੈ 65 ਸਾਲ ਤੱਕ ਜੇਕਰ ਉਹ ਤੰਦਰੁਸਤ ਹੈ ਤਾਂ ਹੱਤ ਇਹ ਨਮੀਨਾ ਵਾ ਦੋ ਖੂਨਦਾਨ ਕਰ ਸਕਦਾ ਹੈ ਬਾਕੀ ਮੋਰਓਵਰ ਖੂਨਦਾਨ ਕਰਨ ਤੋਂ ਪਹਿਲਾਂ ਉਸ ਤੋਂ ਜਿਹੜੇ ਨੇ ਕੁਝ ਸਵਾਲ ਜਿਹੜੇ ਨੇ ਪੁੱਛੇ ਜਾਂਦੇ ਨੇ ਬਲੱਡ ਬੈਂਕ ਟੀਮ ਵੱਲੋਂ ਪ੍ਰੋਪਰ ਉਹਨਾਂ ਦੇ ਜਿਹੜੇ ਕੁਸ਼ ਐਚਬੀ ਵਗੈਰਾ ਜਿਹੜਾ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਚੈੱਕ ਕਰਨ ਤੋਂ ਬਾਅਦ ਹੀ ਜਿਹੜਾ ਇੱਕ ਖੂਨਦਾਨ ਨੂੰ ਤਿਆਰ ਕੀਤਾ ਜਾਂਦਾ ਹੈ ਕਿਤੇ ਇਹਨਾਂ ਵੀ ਬੀਲੀ ਚੇਜ ਸਰਕ ਟੈਸਟ ਵੀ ਹੋ ਜਾਂਦਾ ਹੈ ਜੀ ਬਿਲਕੁਲ ਜੀ ਇਸ ਦੇ ਵਿੱਚ ਸਾਨੂੰ ਵੱਡਾ ਫਾਇਦਾ ਸਾਨੂੰ ਇਹ ਕਿ ਜਦੋਂ ਕੋਈ ਬੰਦਾ ਰੈਗੂਲਰ ਖੂਨਦਾਨ ਕਰਦਾ ਰਹਿੰਦਾ ਹੈ ਤਾਂ ਉਸ ਦੇ ਪੰਜ ਜਿਹੜੇ ਮੰਡੈਟਰੀ ਟੈਸਟ ਹੁੰਦੇ ਨੇ ਬਲੱਡ ਬੈਂਕ ਵੱਲੋਂ ਕੀਤੇ ਜਾਂਦੇ ਨੇ ਤੇ ਜੇ ਕਿਤੇ ਸਹੀ ਹੈ ਲੇਕਿਨ ਅਸਤੰਦੀ ਕੋਈ ਵੀ ਦਿੱਕਤ ਨਹੀਂ ਆਉਂਦੀ ਜੇ ਕੋਈ ਬੰਦੇ ਦੇ ਵਿੱਚ ਕੋਈ ਅਸਤੰਦੀਕ ਪ੍ਰੋਬਲਮ ਆਉਂਦੀ ਹੈ ਤਾਂ ਉਸ ਨੂੰ ਇਨਫੋਰਮ ਬੀਨ ਕੀਤਾ ਜਾਂਦਾ ਹੈ ਕਿ ਸਾਨੂੰ ਵੱਧ ਚੜ ਕੇ ਖੂਨ ਦਾਨ ਕਰਨਾ ਚਾਹੀਦਾ ਹੈ ਧੰਨਵਾਦ